ਕਿਸਾਨਾਂ ਦਾ ਗੁੱਸਾ ਹੋ ਰਿਹਾ ਹੋਰ ਤੇਜ਼, ਮੰਤਰੀ ਤੇ ਵਿਧਾਇਕਾਂ ਨੂੰ ਝੱਲਣਾ ਪੈ ਰਿਹਾ ਕਿਸਾਨਾਂ ਦੀ ਨਾਰਾਜ਼ਗੀ ਦਾ ਸੇਕ।
ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਨਾ ਦੇਣ ਵਾਲੇ ਐਮਐਲਏ ਦਾ ਬੇੜਾ ਹੀ ਗਰਕਾ।
ਭਗਵੰਤ ਮਾਨ ਤੇ ਉਹਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਲਈ ਲੜਨ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਹਾਂ, ਸ਼ੰਭੂ ਤੇ ਖਨੌਰੀ ਬਾਰਡਰ ਤੇ ਸਰਕਾਰ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਕਿਸਾਨ ਸਰਕਾਰ ਤੋਂ ਖਫਾ ਨੇ ਅਤੇ ਉਹਨਾਂ ਦਾ ਗੁੱਸਾ, ਉਹਨਾਂ ਦੀ ਨਾਰਾਜ਼ਗੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦਾ ਸਾਹਮਣਾ aam aadmi party ਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਕਰਨਾ ਪੈ ਰਿਹਾ ਹੈ। ਉਹ ਜਿੱਥੇ ਵੀ ਜਾਂਦੇ ਨੇ, ਕਿਸਾਨ ਉਹਨਾਂ ਦਾ ਵਿਰੋਧ ਕਰਨ ਦੇ ਲਈ, ਉਹਨਾਂ ਨੂੰ ਸਵਾਲ ਪੁੱਛਣ ਦੇ ਲਈ ਪਹੁੰਚ ਜਾਂਦੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਅੰਮ੍ਰਿਤਸਰ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਖਿਲਾਫ ਪ੍ਰਦਰਸ਼ਨ ਹੋਇਆ। ਸਕੂਲ ਦੇ ਉਦਘਾਟਨ ਦੌਰਾਨ ਕਿਸਾਨਾਂ ਵੱਲੋਂ ਮੰਤਰੀ ਧਾਲੀਵਾਲ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਤੇ ਕਿਸਾਨਾਂ ਤੇ ਪੁਲਿਸ ਵਿਚਾਲੇ ਹਲਕੀ ਧੱਕਾ ਮੁੱਕੀ ਵੀ ਹੁੰਦੀ ਵਿਖਾਈ ਦਿੱਤੀ। ਉਧਰ ਲੰਬੀ ਵਿੱਚ ਕਿਸਾਨਾਂ ਨੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਘੇਰਾ ਪਾ ਲਿਆ। ਪਹੁੰਚੇ ਖੁੱਡੀਆਂ ਸਾਹਿਬ ਵੀ ਉਦਘਾਟਨ ਕਰਨ ਹੀ ਸਨ, ਪਰ ਨਾਲ ਹੀ ਕਿਸਾਨ ਵੀ ਉਹਨਾਂ ਦਾ ਵਿਰੋਧ ਕਰਨ ਦੇ ਲਈ ਪਹੁੰਚ ਗਏ। ਕਿਸਾਨਾਂ ਦੇ ਇਸੇ ਵਿਰੋਧ ਦਾ ਸਾਹਮਣਾ ਨਾਭਾ ਵਿੱਚ ਐਮਐਲਏ ਦੇਵ ਮਾਨ ਤੇ ਬਾਬਾ ਬਕਾਲਾ ਵਿੱਚ ਐਮਐਲਏ ਦਲਵੀਰ ਟੌਂਗ ਨੂੰ ਵੀ ਕਰਨਾ ਪਿਆ।
ਜੋ ਅੱਜ ਮੰਤਰੀ ਜੀ ਨੂੰ ਅਸੀਂ ਸਵਾਲ ਪੁੱਛੇ ਹੈ ਵੀ ਜਿਹੜਾ ਹਾਈਬ੍ਰਿਡ ਬੀ ਹੈ, ਇਹਨੂੰ ਇਹ ਇਹਦੀ ਇਹਦੀ ਕਿਉਂ ਨਹੀਂ ਮਾਨਤਾ ਦਿੱਤੀ ਜਾਂਦੀ, ਇਹਨੂੰ ਬੰਦ ਕਿਉਂ ਕੀਤਾ ਹੈ? ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਮੰਤਰੀ ਜੀ ਦਾ। ਕਹਿੰਦੇ ਜੀ ਸੈਂਟਰ ਨੇ ਬੰਦ ਕੀਤਾ। ਸੈਂਟਰ ਨੇ, Punjab ਸਰਕਾਰ ਫਿਰ ਕੀ ਕਰਦੀ ਹੈ ਜੇ ਸੈਂਟਰ ਹੀ ਇੱਥੇ ਸਾਰਾ ਕੁਝ ਕਰਦੀ ਹੈ? ਤਾਂ ਇਹ ਤਸੱਲੀ ਬਖਸ਼ ਕੋਈ ਜਵਾਬ ਨਹੀਂ ਸੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਸਾਡੇ ਜਨਰਲ ਸੈਕਟਰੀ ਕਾਕਾ ਸਿੰਘ ਕੋਟਲਾ ਨੇ ਪੁੱਛਿਆ ਤੁਹਾਨੂੰ ਵੀ ਖਨੌਰੀ ਤੁਸੀਂ ਜਿਹੜਾ ਹਮਲਾ ਕਰਨ ਜਾ ਰਹੇ ਹੋ, ਹਮਲਾ ਕਰਨ ਜਾ ਰਹੇ ਹੋ, ਤਾਂ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਸੀ। ਦੇਖੋ, ਗੱਲ ਇਹ ਹੈ ਵੀ ਹਾਲਾਂਕਿ Punjab ਸਰਕਾਰ ਦਾ ਕੈਬਨਿਟ ਮੰਤਰੀ ਹੋਵੇ ਤੇ ਉਹਨੂੰ ਪਤਾ ਨਾ ਹੋਵੇ, ਇਹ ਗੱਲ ਠੀਕ ਨਹੀਂ ਹੁੰਦੀ ਕਦੇ ਵੀ।
ਅਸੀਂ ਵਿਰੋਧ ਕਰਦੇ ਰਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਜਦੋਂ ਇਲੈਕਸ਼ਨ ਆਉਣਾ ਨਾ ਤੇ ਪਿੰਡਾਂ ਵਿੱਚ ਇਹਨਾਂ ਨੂੰ ਵੰਡ ਦਿਆਂਗੇ। ਤੇ ਇਹ ਕਰਕੇ ਸਾਡਾ ਜਿਹੜਾ ਨਾ ਧਰਨਾ ਧੱਕੇ ਨਾਲ ਜਿਹੜਾ ਆ ਉੱਥੋਂ ਪੁੱਟਿਆ, ਬੀਬੀਆਂ ਭੈਣਾਂ ਮਾਤਾਵਾਂ ਬਜ਼ੁਰਗਾਂ ਦੀ ਉੱਥੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਡੱਕੇ। ਇਹ ਕਰਕੇ ਇਹ ਪਬਲਿਕ ਜਿਹੜੀ ਏ, ਆਉਣ ਵਾਲਾ Punjab ਜਿਹੜਾ ਬਿਲਕੁਲ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਕਰੇਗਾ।
ਸਿਰਫ ਇਹੀ ਨਹੀਂ, ਦੀਨਾਨਗਰ, ਰਾਏਕੋਟ, ਤਰਨਤਾਰਨ, ਗੁਰਦਾਸਪੁਰ, ਤਲਵੰਡੀ ਸਾਬੋ, ਲਗਭਗ ਪੂਰੇ Punjab ਵਿੱਚ ਵੀ ਜਿੱਥੇ-ਜਿੱਥੇ aam aadmi party ਦਾ ਕੋਈ ਆਗੂ, ਕੋਈ ਵਿਧਾਇਕ, ਕੋਈ ਮੰਤਰੀ ਜਾਂ ਫਿਰ ਹਲਕਾ ਇੰਚਾਰਜ ਕਿਸੇ ਸਮਾਗਮ ਵਿੱਚ ਨਜ਼ਰ ਆਉਂਦਾ ਹੈ, ਉੱਥੇ ਹੀ ਕਿਸਾਨੀ ਝੰਡੇ ਅਤੇ ਕਿਸਾਨ ਜ਼ਿੰਦਾਬਾਦ ਮੁਰਦਾਬਾਦ ਕਰਦੇ ਵਿਰੋਧ ਪ੍ਰਦਰਸ਼ਨ ਕਰਦੇ ਨਜ਼ਰ ਆ ਜਾਂਦੇ ਨੇ, ਸਵਾਲ ਜਵਾਬ ਕੀਤੇ ਜਾਂਦੇ ਨੇ।
ਅੱਜ ਵੀ ਜੇ ਇਹਨਾਂ ਚੋਰਾਂ ਨੂੰ ਸਵਾਲ ਜਵਾਬ ਕਰਦੇ ਆ ਤੇ ਇਹਨਾਂ ਨੂੰ ਸਾਂਭਣ ਵਾਸਤੇ, ਇਹਨਾਂ ਦੀ ਸੁਰੱਖਿਆ ਵਾਸਤੇ ਪੁਲਿਸ ਦੀਆਂ ਧਾੜਾਂ ਦੀਆਂ ਧਾੜਾਂ ਚੜ੍ਹ ਕੇ ਆ ਜਾਂਦੀਆਂ ਵਾ, ਜਿਹੜੀਆਂ ਸਾਡੇ ਕਿਸਾਨਾਂ ਦੇ ਨਾਲ ਬਹਿਸਦੀਆਂ ਵੀ ਆ। ਸਾਡੀਆਂ ਮਾਵਾਂ ਭੈਣਾਂ ਇਹ ਜੇਲ੍ਹੀਂ ਸੁੱਟਦੇ ਨਜਾਇਜ਼, ਜਿਹੜੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲਈਆਂ ਸੀ, ਉਹ ਜੇਲ੍ਹੀ ਹੋਣ। ਸਵਾ ਸਾਲ ਦੀ ਬੱਚੀ ਜੇਲ੍ਹ ਕੱਟ ਕੇ ਆਈ ਹੋਵੇ ਤੇ ਇਹਨਾਂ ਕਾਲਿਆਂ ਝੰਡਿਆਂ ਤੋਂ ਇਹਨਾਂ ਨੂੰ ਖਿਆਈ ਆ। ਜੇ ਕਾਲਿਆਂ ਝੰਡਿਆਂ ਤੋਂ ਇੰਨੀ ਇੰਨੀ ਖਿਆਈ ਆ ਤੇ ਫਿਰ ਕਾਲੇ ਕਾਰਨਾਮੇ ਕਿਉਂ ਕਰਦੇ ਆ ਵੀ?
ਜੀ ਹਾਂ, ਸ਼ੰਭੂ ਅਤੇ ਖਨੌਰੀ ਵਿੱਚ ਜਬਰਨ ਮੋਰਚਾ ਚੁਕਵਾਉਣ ਤੋਂ ਖਫਾ ਕਿਸਾਨਾਂ ਨੇ Punjab ਵਿੱਚ ਨਵੀਂ-ਨਵੀਂ ਆਈ ਸਿੱਖਿਆ ਕ੍ਰਾਂਤੀ ਦੇ ਚਲਦਿਆਂ ਜਿੱਥੇ-ਜਿੱਥੇ ਆਪ ਆਗੂਆਂ ਨੇ ਸਮਾਗਮਾਂ ਵਿੱਚ ਜਾਣਾ ਹੁੰਦਾ ਹੈ, aam aadmi party ਦੇ ਲੀਡਰਾਂ ਦਾ ਬਾਹਰ ਨਿਕਲਣਾ ਔਖਾ ਕੀਤਾ ਹੋਇਆ ਹੈ। ਲਗਾਤਾਰ ਕਿਸਾਨ ਆਗੂਆਂ ਨੂੰ ਸਵਾਲ ਕਰ ਰਹੇ ਨੇ, ਜਿਨ੍ਹਾਂ ਦੇ ਜਵਾਬ ਆਗੂਆਂ ਨੂੰ ਫਿਲਹਾਲ ਤਾਂ ਲੱਭਦੇ ਵਿਖਾਈ ਨਹੀਂ ਦੇ ਰਹੇ। Bureau report, P T C news.